ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਤੁਹਾਨੂੰ ਕਰਦੇ ਹਾਂ। ਫਸਟ ਸੂਟ ਜਿਹੜਾ ਆਪਣਾ ਹੋਏਗਾ ਕਟਰਾਈ ਦਾ ਹੋਏਗਾ। ਇਹ ਦੁਬਾਰਾ ਭੈਣਾਂ ਦੀ ਡਿਮਾਂਡ ਤੇ ਸੂਟ ਲੈ ਕੇ ਆਏ ਆ। ਬਹੁਤ ਹੀ ਡਿਮਾਂਡ ਸੀਗੀ ਭੈਣਾਂ ਦੀ ਕਿ ਇਹ ਕਟਰਾਈ ਦਾ ਜਿਹੜਾ ਆ ਆਪਾਂ ਨੀਚੇ ਕੱਟ ਬਣਿਆ ਹੋਇਆ ਆ ਫਲਾਵਰਸ ਦਾ, ਠੀਕ ਹੈ ਜੀ। ਸ਼ਾਲ ਤੇ ਵੀ ਨੀਚੇ ਫੋਰ ਸਾਈਡ ਕੱਟ ਫਲਾਵਰਸ ਦਾ ਹੋਊਗਾ ਤੇ ਬਾਟਮ ਤੇ ਵੀ ਨੀਚੇ ਹੋਏਗਾ ਕੱਟ। ਇਹਦਾ ਤੁਸੀਂ ਬਾਟਮ ਬਣਾਉਣੀ, ਬਾਟਮ ਬਣਾ ਸਕਦੇ ਹੋ। ਅਗਰ ਪਲਾਜ਼ੋ ਬਣਾਉਂਗੇ ਤਾਂ ਸਭ ਤੋਂ ਬੈਸਟ ਰਹੇਗਾ, ਪਲਾਜ਼ੋ ਬਹੁਤ ਹੀ ਵਧੀਆ ਲੱਗੇਗਾ ਨਾਲ ਸਟਿਚ ਹੋਇਆ। ਸ਼ਰਟ ਦਾ ਫੈਬਰਿਕ ਰਹੇਗਾ ਜਿਹੜਾ ਪ੍ਰਿੰਟਡ 'ਚ ਹੋਏਗਾ, ਪ੍ਰਿੰਟਡ ਹੋਏਗੀ, ਨਾਲ ਬਾਟਮ ਪਲੇਨ ਰਹੇਗੀ, ਸ਼ਾਲ ਵੀ ਪਲੇਨ ਹੋਏਗਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਫਲਾਵਰਸ ਬਣੇ ਆ ਸ਼ਾਲ ਤੇ ਵੀ, ਬਾਟਮ ਤੇ ਵੀ ਫਲਾਵਰਸ ਬਣੇ ਆ, ਉਹ ਕੱਟ ਬਣਿਆ ਹੋਇਆ ਫਲਾਵਰਸ ਵਾਲਾ। ਇਹਦੇ ਵਿੱਚ ਆਲਮੋਸਟ ਆਪਾਂ ਸੱਤ ਅੱਠ ਕਲਰ, ਅੱਠ ਤੋਂ ਦਸ ਕਲਰ ਲੈ ਕੇ ਆਏ ਆ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਈ ਜਾਂਦਾ, ਸਕਰੀਨਸ਼ਾਟ ਭੇਜੀ ਜਾਓ ਤੇ ਆਪਣਾ ਆਰਡਰ ਜਿਹੜਾ ਬੁੱਕ ਕਰੀ ਜਾਓ। ਇਹ ਬਹੁਤ ਹੀ ਲਿਮਟਿਡ ਸਟਾਕ ਹੈ ਆਪਣੇ ਕੋਲ, ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਦਿਓ, ਨਹੀਂ ਤਾਂ ਤੁਹਾਨੂੰ ਫਿਰ ਵੇਟ ਕਰਨੀ ਪਏਗੀ, ਠੀਕ ਹੈ। ਅੱਗੇ ਕਾਫੀ ਭੈਣਾਂ ਜਿਹੜੀਆਂ ਉਹਨਾਂ ਨੂੰ ਸੂਟ ਨਹੀਂ ਮਿਲ ਪਾਇਆ, ਸੋ ਦੁਬਾਰਾ ਇਸ ਕਰਕੇ ਲੈ ਕੇ ਆਏ ਆ, ਬਟ ਹੁਣ ਵੀ ਲਿਮਟਿਡ ਸਟਾਕ ਵਿੱਚ ਆਇਆ ਆ, ਠੀਕ ਹੈ। ਤੁਸੀਂ ਅੱਜ ਦੇ ਦਿਨ ਵਿੱਚ ਜਿਹੜਾ ਜਿਹੜਾ ਆਰਡਰ ਕਰ ਦੂਗਾ ਉਹਨੂੰ ਮਿਲ ਜਾਏਗਾ, ਬਾਕੀ ਅਦਰਵਾਈਜ਼ ਤੁਹਾਨੂੰ ਸੌਰੀ ਵੇਟ ਕਰਨੀ ਪੈ ਸਕਦੀ ਹੈ, ਠੀਕ ਹੈ ਜੀ। ਚਲੋ ਆਪਣਾ ਅਕੋਰਡਿੰਗ ਕਲਰ ਸਿਲੈਕਟ ਕਰੀ ਚੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਜਿਹੜੀਆਂ ਭੈਣਾਂ ਦੀ ਡਿਮਾਂਡ ਆ ਉਹ ਬਾਏ ਕਰਨਾ ਚਾਹੁੰਦੀਆਂ, ਸੂਟ ਬਾਏ ਕਰ ਸਕਦੀਆਂ ਇਹ, ਠੀਕ ਹੈ ਜੀ। ਦੇਖੋ ਬਹੁਤ ਸੋਹਣੇ ਸੋਹਣੇ ਕਲਰ ਆ, ਨਾਲ ਸ਼ਰਟ ਪ੍ਰਿੰਟਰ ਰੱਖੀ ਆਪਾਂ, ਬਾਟਮ ਨਾਲ ਪਲੇਨ ਹੈ, ਨਾਲ ਜਿਹੜਾ ਸ਼ਾਲ ਉਹ ਵੀ ਪਲੇਨ ਹੈਗਾ ਆ, ਠੀਕ ਹੈ ਜੀ। ਬਹੁਤ ਸੋਹਣੇ ਜਿਹੜੇ ਕਲਰ ਲੈ ਕੇ ਆਏ ਆ ਬ੍ਰਾਈਟ ਜੇ, ਜਿਹੜੇ ਸਪੈਸ਼ਲ ਭੈਣਾਂ ਦੀ ਡਿਮਾਂਡ ਦੇ ਕਲਰ ਸੀਗੇ, ਭੈਣਾਂ ਦੀ ਚੁਆਇਸ ਦੇ ਸੀਗੇ, ਠੀਕ ਹੈ। ਸੋਚਿਆ ਕਿ ਉਹੀ ਕਲਰ ਲੈ ਕੇ ਆਈਏ ਜਿਹੜੀਆਂ ਭੈਣਾਂ ਨੂੰ ਲਾਈਕ ਕਰਦੀਆਂ ਆ ਤੇ ਉਹਨਾਂ ਦੀ ਡਿਮਾਂਡ ਆ, ਠੀਕ ਹੈ। ਦੇਖੀ ਚਲੋ ਬਹੁਤ ਸੋਹਣਾ, ਦੇਖੋ ਪ੍ਰਿੰਟ ਕਿੰਨਾ ਸੋਹਣਾ, ਡਿਸੈਂਟ ਜਿਹੇ ਪ੍ਰਿੰਟ ਲੈ ਕੇ ਆਏ ਆ, ਵੱਖਰੇ ਜਿਹੇ ਪ੍ਰਿੰਟ ਲੈ ਕੇ ਆਏ ਆਪਾਂ। ਨੈਕਸਟ ਆਹ ਵਾਲਾ ਸੂਟ ਹੋਏਗਾ, ਇਹ ਪਸ਼ਮੀਨੇ ਦਾ ਹੋਏਗਾ। ਪਸ਼ਮੀਨੇ ਦੇ ਵੀ ਬਹੁਤ ਭੈਣਾਂ ਦੀ ਡਿਮਾਂਡ ਹੁੰਦੀ, ਜਿੱਦਾਂ ਕੋਈ ਛੋਟੇ ਮੋਟੇ ਫੰਕਸ਼ਨ ਤੇ ਵੇਅਰ ਕਰਨਾ ਚਾਹੁੰਦੇ ਆ ਤੁਸੀਂ, ਗੁਰਦੁਆਰਾ ਸਾਹਿਬ ਡੇਲੀ ਜਾਂਦੇ ਆ ਉੱਥੇ ਵੇਅਰ ਕਰਨਾ ਚਾਹੁੰਦੇ ਆ, ਜਾਂ ਕਿਸੇ ਬਰਥਡੇ ਫੰਕਸ਼ਨ ਤੇ ਜਾਂ ਕਿਤੇ ਨਾਰਮਲੀ ਆਪਾਂ ਰਿਲੇਟਿਵਸ ਦੇ ਜਾਂਦੇ ਆ, ਤਾਂ ਤੁਸੀਂ ਜਿਹੜਾ ਵੇਅਰ ਕਰਨਾ ਚਾਹੁੰਦੇ ਆ ਤੇ ਪਸ਼ਮੀਨੇ ਦੇ ਜਿਹੜੇ ਆਹ ਵਾਲੇ ਸੂਟ ਆ ਇਹ ਤੁਹਾਡੇ ਲਈ ਬੈਸਟ ਰਹਿਣ ਵਾਲੇ ਆ। ਪ੍ਰਾਈਸ ਵੀ ਜੈਨੂਅਨ ਹੈ, ਕਲਰ ਵੀ ਠੀਕ ਹੈ ਔਰ ਜਿਹੜਾ ਪ੍ਰਿੰਟਡ ਵੀ ਬਹੁਤ ਅੱਛੇ ਆ। ਨੈਕਸਟ ਆਹ ਵਾਲੇ ਸੂਟ ਇਹ ਅੱਗੇ ਵੀ ਆਪਾਂ ਲੈ ਕੇ ਆਏ ਸੀਗੇ, ਦੁਬਾਰਾ ਲੈ ਕੇ ਆਏ ਆ ਕਿਉਂਕਿ ਉਸ ਟਾਈਮ ਸਾਰੇ ਸੋਲਡ ਆਊਟ ਹੋ ਚੁੱਕੇ ਸੀ। ਸੋ ਭੈਣਾਂ ਨੇ ਦੁਬਾਰਾ ਡਿਮਾਂਡ ਕੀਤੀ ਕਿ ਫੈਬਰਿਕ ਅੱਛਾ ਦੁਬਾਰਾ ਲੈ ਕੇ ਆਓ।
ਸੋ ਸੋਚਿਆ ਦੁਬਾਰਾ ਲੈ ਕੇ ਆਏ ਆ। ਦੇਖ ਲਓ ਤੁਸੀਂ ਹੁਣ ਦੁਬਾਰਾ ਤੋਂ ਜਿਹੜਾ ਜਿਹੜਾ ਕਲਰ ਤੁਸੀਂ ਚੂਜ਼ ਕਰਨਾ ਚਾਹੁੰਦੇ ਆ, ਤੁਸੀਂ ਕਰ ਹੀ ਚੱਲੋ ਤੇ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰੀ ਚੱਲੋ। ਤੁਸੀਂ ਚੈੱਕ ਕਰ ਸਕਦੇ ਹੋ ਫੋਟੋ, ਦੇਖੋ ਕਿੰਨਾ ਸੋਹਣਾ ਜਿਹੜਾ ਰੈਡੀ ਹੋ ਕੇ ਲੱਗ ਰਿਹਾ ਆ। ਨਾਲ ਉਹਨਾਂ ਨੇ ਪਲਾਜ਼ੋ ਸਟਿਚ ਕੀਤਾ ਪਾਇਆ। ਅਗਰ ਤੁਸੀਂ ਪਲਾਜ਼ੋ ਨਹੀਂ ਲਾਈਕ ਕਰਦੇ, ਬਾਟਮ ਸਟਿਚ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਬਾਟਮ ਵੀ ਕਰ ਸਕਦੇ ਹੋ, ਠੀਕ ਹੈ ਜੀ। ਢਾਈ ਮੀਟਰ ਸ਼ਰਟ ਦਾ ਫੈਬਰਿਕ ਹੋਏਗਾ, ਢਾਈ ਮੀਟਰ ਹੀ ਬਾਟਮ ਦਾ ਹੋਏਗਾ, ਨਾਲ ਸ਼ਾਲ ਹੋਏਗਾ, ਪਸ਼ਮੀਨੇ ਦਾ ਹੋਏਗਾ। ਇਹ ਬੁਟੀਕ ਸਟਾਈਲ ਸੂਟ ਰਹਿਣ ਵਾਲੇ ਆ, ਬਹੁਤ ਵਧੀਆ ਆ। ਦੇਖ ਸਕਦੇ ਹੋ। ਨਾਲ ਅਗਰ ਤੁਸੀਂ ਪਲਾਜ਼ੋ ਸਟਿਚ ਕਰਾਉਣਾ, ਪਲਾਜ਼ੋ ਕਰਾ ਸਕਦੇ ਹੋ। ਅਗਰ ਇਹਨੂੰ ਕੁੜਤੇ ਸਟਾਈਲ ਸਟਿਚ ਕਰਾਉਣਾ, ਕੁੜਤੇ ਸਟਾਈਲ ਵੀ ਆਪਣੇ ਅਕੋਰਡਿੰਗ ਜਿੱਦਾਂ ਤੁਸੀਂ ਇਹਨੂੰ ਰੈਡੀ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋ, ਉੱਦਾਂ ਹੀ ਰੈਡੀ ਕਰਵਾ ਕੇ ਇਹਨੂੰ ਸੂਟ ਨੂੰ ਤੁਸੀਂ ਬਾਈ ਕਰ ਸਕਦੇ ਹੋ। ਇਹਦੇ ਵਿੱਚ ਵੀ ਆਲਮੋਸਟ ਆਪਣੇ ਕੋਲ ਅੱਠ ਤੋਂ ਦਸ ਕਲਰ ਅਵੇਲੇਬਲ ਹੈਗੇ ਆ। ਡਾਰਕ ਸ਼ੇਡ ਬਹੁਤ ਸੋਹਣੇ ਆ। ਜਿਹੜਾ ਜਿਹੜਾ ਇਹਨਾਂ ਵਿੱਚੋਂ ਤੁਹਾਨੂੰ ਕਲਰ ਪਸੰਦ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਲਓ, ਠੀਕ ਹੈ ਜੀ। ਆਪਣੇ ਕੋਲ ਲਿਮਟਿਡ ਹੀ ਸਟਾਕ ਹੈ, ਲਿਮਟਿਡ ਹੀ ਟਾਈਮ ਹੈ। ਬਾਕੀ ਜੀ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਤੁਹਾਨੂੰ ਸਾਨੂੰ ਪਤਾ ਲੱਗ ਸਕੇ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ। ਨੈਕਸਟ ਆਹ ਵਾਲਾ, ਇਹ ਵਾਲਾ ਸੂਟ ਵੀ ਪਸ਼ਮੀਨੇ ਦਾ ਹੋਏਗਾ। ਇਹ ਵਾਲਾ ਸੂਟ ਵੀ ਤੁਸੀਂ ਬਾਈ ਕਰਨਾ ਚਾਹੁੰਦੇ, ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਤੋਂ ਚਾਰ ਕਲਰ ਅਵੇਲੇਬਲ ਹੈਗੇ ਆ। ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਆ, ਤੁਸੀਂ ਕਰ ਸਕਦੇ ਹੋ। ਨੈਕਸਟ ਆਹ ਵਾਲਾ ਪ੍ਰਿੰਟਡ ਆ ਗਿਆ, ਡਿਫਰੈਂਟ ਪ੍ਰਿੰਟਡ ਲੈ ਕੇ ਆਏ ਆ। ਕਾਫੀ ਪਸ਼ਮੀਨੇ 'ਚ ਵੀ ਆਪਣੇ ਕੋਲ ਪ੍ਰਿੰਟ ਹੈਗੇ ਆ। ਪਸ਼ਮੀਨੇ 'ਚ ਤਾਂ ਆਪਣੇ ਕੋਲ ਅਨਲਿਮਟਿਡ ਸਟਾਕ ਹੁੰਦਾ ਹੈ। ਅਗਰ ਤੁਸੀਂ ਪਸ਼ਮੀਨੇ ਦੇ ਸੂਟਾਂ 'ਚ ਜਿਹੜਾ ਵੀ ਬਾਈ ਕਰਨਾ ਚਾਹੁੰਦੇ, ਦੱਸ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਰਹਿਣ ਵਾਲੇ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ ਤੇ ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰੋ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤਾਂ ਜੋ ਸਾਨੂੰ ਪਤਾ ਲੱਗ ਸਕੇ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ, ਠੀਕ ਹੈ ਜੀ। ਬਾਕੀ ਅਗਰ ਤੁਸੀਂ ਇਸ ਤੋਂ ਇਲਾਵਾ ਕਿਸੇ ਹੋਰ ਫੈਬਰਿਕ ਤੇ ਕੋਈ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਜਿਹੜਾ ਕਸਟਮਾਈਜ਼ ਕਰਾ ਸਕਦੇ ਹੋ। ਕੋਈ ਵੀ ਡਿਜ਼ਾਈਨ ਹੈਗਾ ਤੁਹਾਡਾ, ਤੁਸੀਂ ਫੋਟੋ ਪਾਓ, ਸਾਨੂੰ ਫੈਬਰਿਕ ਦੱਸੋ, ਆਪਣੇ ਕੋਲ ਹਰ ਤਰ੍ਹਾਂ ਦੇ ਫੈਬਰਿਕ ਅਵੇਲੇਬਲ ਆ, ਤੁਹਾਨੂੰ ਉਹੀ ਡਿਜ਼ਾਈਨ ਜਿਹੜਾ ਕਸਟਮਾਈਜ਼ ਕਰਕੇ ਦੇਵਾਂਗੇ।